ਉਹ ਦੇਖੋ, ਸੜਕ ਟੁੱਟ ਗਈ ਇੱਥੋਂ। ਉਹ ਭਾਈ ਸਾਹਿਬ, ਦੇਖੋ, ਕਿਆ ਬਾਤ ਹੈ, ਦੇਖੋ ਸੜਕ ਹੀ ਟੁੱਟ ਗਈ ਪੂਰੀ। ਉਹ ਭਾਈ ਸਾਹਿਬ, ਇੱਥੇ Landslide ਹੋ ਕੇ ਹਟੀ ਆ। ਇੱਧਰਲੇ ਪਾਸੇ ਦੇਖੋ, ਉਹ ਤੁਸੀਂ ਦੇਖੋ, ਇੱਧਰਲੇ ਪਾਸੇ ਸਾਰੀ Landslide ਹੋਈ ਆ ਇੱਥੋਂ ਤੱਕ ਪੂਰੀ। ਇਹ ਅੱਜ ਵੀ Landslide ਹੋ ਰਹੀ ਆ। ਉਹ ਦੇਖੋ ਸਾਹਮਣੇ, ਉਥੋਂ ਉੱਪਰੋਂ ਦੀ ਪੱਥਰ ਗਿਰ ਰਹੇ ਆ ਭਾਈ ਸਾਹਿਬ। ਲੈਮਨ ਸੋਡਾ, ਲੈਮਨ ਸੋਡਾ ਦੇ ਰਹੇ ਨੇ, ਵਰਤਾ ਰਹੇ ਨੇ ਦੇਖੋ ਲੰਗਰ ਦੇ ਵਿੱਚ। ਪਿੱਛੇ ਆਪਣੀਆਂ ਬੱਸਾਂ ਖੜੀਆਂ, ਬਸ ਤੁਰਨੇ ਵਾਲੀਆਂ ਹੀ ਆ। ਚਾਹ ਪ੍ਰਸ਼ਾਦਾ ਛਕ ਲਿਆ ਆ ਤੇ ਪਕੌੜੇ ਸੀਗੇ, ਚਾਹ ਤੇ ਪਕੌੜਿਆਂ ਦਾ ਲੰਗਰ ਸੀਗਾ।
ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? rishikesh ਦੇ ਗੁਰਦੁਆਰੇ ਤੇ ਆਪਾਂ ਨੂੰ ਆਲਮੋਸਟ 4 ਦਿਨ ਆਪਾਂ ਜਿਹੜੇ ਇੱਥੇ ਤੁਹਾਨੂੰ ਪਤਾ ਆਪਾਂ ਬਤੀਤ ਕਰ ਲਏ ਸੀ। ਕੱਲ੍ਹ ਅਸੀਂ ਪੌਂਟਾ ਸਾਹਿਬ ਗਏ ਸੀਗੇ ਤੇ ਵੈਸੇ ਤਾਂ ਕੱਲ੍ਹ ਜਿਹੜੀਆਂ ਗੱਡੀਆਂ ਤੁਰ ਪਈਆਂ ਸੀਗੀਆਂ, ਪਰ ਆਪਣੀ ਗੱਡੀ ਅੱਜ ਜਾ ਰਹੀ ਹੈ ਜੀ। ਗੱਡੀਆਂ ਤਿਆਰ ਹੋ ਗਈਆਂ ਆਲਮੋਸਟ ਤੇ ਸਵੇਰ ਦਾ ਟਾਈਮ ਆ ਜੀ ਤੇ 9 ਕੁ ਵਜੇ ਦਾ ਟਾਈਮ ਹੈਗਾ ਤੇ ਆਪਾਂ ਜਾ ਰਹੇ ਹਾਂ ਜੀ ਤੇ ਅੱਗੇ ਤੁਹਾਨੂੰ ਸਫ਼ਰ ਦਿਖਾਉਂਦੇ ਹਾਂ ਜੀ ਪੂਰਾ Hemkunt Sahib ਦਾ। ਆਇਓ ਜੀ, ਦੇਖਦੇ ਹਾਂ, ਕਰਦੇ ਹਾਂ ਸਫ਼ਰ ਨੂੰ ਸ਼ੁਰੂ। ਆਇਓ ਚੱਲੀਏ ਜੀ। 1:30 ਵਜੇ ਦੇ ਕਰੀਬ ਆਪਾਂ ਇੱਥੋਂ ਜੀ ਨਿਕਲਣ ਜਾ ਰਹੇ ਹਾਂ ਬੱਸ ਦੇ ਵਿੱਚ। Hemkunt Sahib ਦਾ ਸਫ਼ਰ, rishikesh ਗੁਰਦੁਆਰਾ ਸਾਹਿਬ ਹੈਗੇ ਸੀ। ਠੀਕ ਹੈ ਜੀ, ਆਇਓ ਆਪਾਂ ਕਰਦੇ ਹਾਂ ਜੀ ਸਫ਼ਰ ਦੀ ਸ਼ੁਰੂਆਤ।
ਆ ਸਾਡੀ ਕੁੜੀ ਨੂੰ ਮਿਲੋ ਜੀ।
Hello guys.
ਇੱਧਰ ਸਾਡੀ ਭੈਣ ਨੂੰ ਮਿਲੋ ਜੀ ਪਹਿਲਾਂ ਜੀ। ਕਿੱਦਾਂ ਜੀ, ਵਧੀਆ? ਤੁਸੀਂ ਦੱਸੋ ਜੀ, ਕਿਵੇਂ ਹੋ?
ਅੱਛੇ ਹੋ, ਬੜੇ ਖੁਸ਼ ਹੋ ਰਹੇ ਹਾਂ, ਵਾਹਿਗੁਰੂ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਹਾਂਜੀ, ਤੁਹਾਨੂੰ ਕਿਵੇਂ ਦਾ ਲੱਗਦਾ ਪਿਆ?
ਬਹੁਤ ਵਧੀਆ ਲੱਗ ਰਿਹਾ ਹੈ ਜੀ। ਅਸੀਂ ਜਾ ਰਹੇ ਹਾਂ ਦਰਸ਼ਨਾਂ ਨੂੰ।
ਹਾਂ ਕਾਕੇ, ਕਿਵੇਂ ਦਾ ਲੱਗਣ ਦਾ ਤੈਨੂੰ? ਬੀਬੀ, ਕਿਵੇਂ ਦਾ ਲੱਗਦਾ ਪਿਆ ਅੱਜ ਤੁਹਾਨੂੰ? ਆਪਾਂ ਚੱਲੇ ਹੋਏ ਆ।
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਅੱਜ ਤਾਂ ਆਪਾਂ ਖੁਸ਼ ਬਹੁਤ ਆ।
ਅੱਜ ਅਸੀਂ ਬਹੁਤ ਖੁਸ਼।
ਅੱਜ ਤੇ ਤੁਹਾਡੀ ਖੁਸ਼ੀ
ਅਸੀਂ ਅੱਜ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਅੱਜ ਖੁਸ਼ੀਆਂ ਬਹੁਤ ਹੈ। ਇੰਨੇ ਦਿਨਾਂ ਪਿੱਛੋਂ ਚੱਲੇ ਆ ਤਾਂ ਖੁਸ਼ੀ ਤੇ ਆਪੇ ਹੀ ਹੋਣਾ ਸੀ ਆਪੇ।
ਸਾਨੂੰ ਬਹੁਤ ਖੁਸ਼ੀ ਆ, ਆਪਾਂ ਚੱਲੇ ਹੋਏ ਆ। ਵਾਹਿਗੁਰੂ ਆਪਣਾ ਸਫ਼ਰ ਵਧੀਆ ਲੰਘਾਵੇ। ਹਾਂਜੀ ਜੀ, ਕਿਵੇਂ ਦਾ ਲੱਗਦਾ ਪਿਆ ਬਾਪੂ ਤੁਹਾਨੂੰ? ਵਧੀਆ ਲੱਗਦਾ ਪਿਆ? ਚਲੋ, ਵਾਹਿਗੁਰੂ ਆਪਣੀ ਯਾਤਰਾ ਸਫਲ ਕਰੇ। ਹਾਂਜੀ ਭਾਜੀ, ਕਿਵੇਂ ਦਾ ਲੱਗਦਾ ਪਿਆ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਠੀਕ ਹੈ ਜੀ। ਕਿਵੇਂ ਦਾ ਲੱਗਦਾ ਪਿਆ? ਵਧੀਆ ਵਧੀਆ। ਬੋਲੋ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ।
ਮਾਈਕ ਲੈ ਕੇ ਆਓ ਨਾਲ।
ਇਹ ਕਦੇ ਅਲੱਗ ਨਹੀਂ ਬਹਿੰਦੇ।
ਠੀਕ ਹੈ, ਕੋਈ ਗੱਲ ਨਹੀਂ, ਨਵਾਂ ਬੰਦਾ ਭਰਤੀ ਕਰ ਲਿਆ।
ਦੇਖ ਸਕਦੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਬੱਸਾਂ rishikesh ਤੋਂ Hemkunt Sahib ਨੂੰ ਜਾ ਰਹੀਆਂ ਨੇ, ਰਵਾਨਾ ਹੋ ਰਹੀਆਂ ਨੇ। ਸੰਗਤਾਂ ਦੇ ਨਾਲ ਮਹਾਰਾਜ ਗੁਰੂ ਗੋਬਿੰਦ ਸਿੰਘ ਅੰਗ ਸੰਗ ਹੋ ਕੇ ਸਾਰਿਆਂ ਦੀ ਸਫਲਤਾ ਕਰਨਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਬਾਰਿਸ਼ ਹੋਣ ਲੱਗ ਪਈ ਆ ਫੇਰ ਤੋਂ। ਆਪਾਂ ਤੁਰਨ ਲੱਗੇ ਤੇ ਉਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਬੱਦਲ ਹੋ ਗਿਆ ਪਹਾੜਾਂ ਤੇ ਪੂਰਾ। ਆ ਜੀ ਆਪਣੀ ਸਰਾਂ, ਇੱਥੇ ਆਪਾਂ ਰੁਕੇ 4 ਦਿਨ ਪੂਰਾ। 4 ਦਿਨ ਤੋਂ ਬਾਅਦ ਅਸੀਂ ਆਪਣੀ ਇਸ ਸਰਾਂ ਨੂੰ ਜਿਹੜਾ ਅਲਵਿਦਾ ਕਰਕੇ ਜਾ ਰਹੇ ਆ। ਆਹ ਹੈਗੀ ਜੀ ਆਪਣੀ ਬੱਸ, ਤੇ ਬੱਸ ਦੇਖੋ ਇਧਰੋਂ ਨਿਕਲਣ ਜਾ ਰਹੀਆਂ ਜੀ। ਟਾਈਮ ਹੋ ਗਿਆ ਆਲਮੋਸਟ 2 ਵੱਜ ਗਏ ਆ। ਹਲੋ ਜੀ, ਫਾਈਨਲੀ ਆਪਾਂ ਤੁਰ ਪਏ ਆ ਜੀ rishikesh ਤੋਂ, ਤੇ ਹੁਣ ਸਿੱਧੀ ਆਪਾਂ ਬੱਸ ਲੈ ਕੇ ਜਾਊਗੀ ਆਪਾਂ ਨੂੰ govind ghat. ਦੇਖਦੇ ਆ ਰਾਹ ਵਿੱਚ ਕਿੱਥੇ ਕਿੱਥੇ ਰੁਕਦੇ ਆ। ਇਸ ਟਾਈਮ ਤਾਂ ਆਪਾਂ rishikesh ਤੋਂ ਤੁਰ ਪਏ ਆ ਜੀ। ਓਏ ਹੋਏ ਭਾਈ, ਹੱਥ ਕਰਾਤੀ। ਲਓ ਜੀ, ਸ਼ੁਕਰੀਆ ਜੀ। ਭਾਈ ਗਿਰੀ ਬਦਾਮ ਦਾ ਲੈ ਕੇ ਆਏ ਆ, ਦੇਖੋ ਡਰਾਈ ਫਰੂਟਸ ਲੰਗਰ ਲਾ ਰਹੇ ਆ। ਇੱਧਰ ਵੀ ਆਹ ਦੋ ਦੋ ਉਹਨੇ ਦੋ ਲੈ ਲਏ ਇਕੱਠੇ ਹੀ।
ਅਸੀਂ ਜਾ ਰਹੇ ਹਾਂ Hemkunt Sahib ਦੀ ਯਾਤਰਾ 'ਤੇ। ਬੱਸ ਦੇ ਵਿੱਚ ਬੈਠੇ ਹਾਂ ਅਸੀਂ ਅਤੇ ਬਾਹਰ ਇੰਨਾ ਸੋਹਣਾ ਮੌਸਮ ਆ, ਬਹੁਤ ਸੋਹਣਾ ਵਿਊ ਆ। ਨਾਲ ਸਾਡੇ ਨਦੀ ਵਗਦੀ ਪਈ ਆ। ਆਇਓ ਤੁਹਾਨੂੰ ਹੁਣ ਨਦੀ ਦੇ ਦਰਸ਼ਨ ਕਰਾਈਏ। ਥੱਲੇ ਉਹ ਹੁਣੇ ਨਹੀਂ, ਪੇੜ ਆ ਗਏ ਆ, ਨਦੀ ਹੱਲੇ ਦੀਦੀ ਨਹੀਂ, ਦਿਸੂਗੀ। ਆਹ ਸਾਡੇ ਨਾਲ ਦੀ ਬੱਸ ਅੱਗੇ ਜਾ ਰਹੀ ਆ ਤੇ ਇੱਧਰ ਸਾਡੇ ਪਿੱਛੇ ਵੀ ਬੱਸ ਆ ਰਹੀ ਆ। ਉਹ ਦੇਖੋ ਜੀ, ਉਹ ਜਾ ਰਹੀ ਸਾਡੇ ਅੱਗੇ ਬੱਸ।
ਪਕੌੜੇ ਇੱਧਰ ਪਕੌੜੇ ਦਾ ਲੰਗਰ ਲੱਗਾ ਜੀ ਇੱਥੇ, ਨਾਲ ਚਾਹ ਲੱਗੀ ਹੋਈ ਆ। ਇੱਧਰ ਦੇਖੋ ਜੀ, ਬਾਬਾ ਭਗਤ ਸਿੰਘ ਜੀ ਕੁਰੜ ਬਰਨਾਲਾ ਤੋਂ ਇੱਥੇ ਜੀ ਲੰਗਰ ਦੀ ਸੇਵਾ ਚੱਲਦੀ ਪਈ ਹੈ ਚਾਹ ਪਕੌੜਿਆਂ ਦਾ। ਤੇ ਇੱਥੇ ਆਪਣੀ ਸੰਗਤ ਜਿਹੜੀ ਆ ਰੁਕੀ ਹੈ ਚਾਹ ਛਕਣ ਵਾਸਤੇ। ਪੂਰੀ ਲੰਗਰ ਦੀ ਸੇਵਾ ਸ਼ੁਰੂ ਹੋ ਗਈ ਹੈ ਜੀ। ਚਾਹ ਦਾ ਲੰਗਰ, ਪਕੌੜੇ ਵੀ ਹੈਗੇ ਤੇ ਚਾਹ ਵੀ ਹੈਗੀ ਹੈ ਜੀ। ਆ ਇੱਥੇ ਇਹਨਾਂ ਨੇ ਬਰਤਨ ਰੱਖੇ ਹੋਏ ਆ ਜੀ। ਇੱਧਰਲੇ ਪਾਸੇ ਦੋਨੇ ਬੱਸਾਂ ਆਪਣੀਆਂ ਲੱਗੀਆਂ ਜਾਂ ਉਹ ਤੀਸਰੀ ਬੱਸ ਉਹ ਸਾਹਮਣੇ ਅੱਗੇ ਲੱਗੀ ਹੋਈ ਆ। ਉੱਧਰਲੇ ਪਾਸੇ ਤੁਸੀਂ ਪਹਾੜੀਆਂ ਦੇਖ ਸਕਦੇ ਕਿੱਡੀਆਂ ਉੱਚੀਆਂ ਉੱਚੀਆਂ ਭਾਈ। ਆਹ ਦੇਖੋ।
ਸੂਰ ਕਾ ਲੰਗਰ, ਚਾਹ ਪਕੌੜੇ ਚੱਲਦੇ ਹਰ ਸਾਲ ਮਈ ਤੋਂ ਅਕਤੂਬਰ ਤੱਕ। ਜ਼ਿਲ੍ਹਾ ਬਰਨਾਲਾ, ਸੰਗਰੂਰ, ਪਿੰਡ ਕੁਰੜ ਸਾਪਾ ਬਾਈ। ਆਈ ਵੀ ਆਇਓ, ਲੰਗਰ ਚੱਲ ਪੈਂਦਾ 20 ਮਈ ਤੋਂ 11 ਅਕਤੂਬਰ ਤੱਕ ਬਾਈ।
ਚਾਹ ਮੈਂ ਇੱਧਰ ਬਾਹਰ ਹੀ ਲੈ ਆਂਦੀ ਸੀਗੀ, ਆਹ ਰੱਖੀ ਹੋਈ ਇੱਥੇ ਚਾਹ। ਚਾਹ ਪੀਂਦੇ ਆ ਘੁੰਮਦੇ ਫਿਰਦੇ। ਮੈਂ ਤਾਂ ਇੱਧਰ ਬਾਹਰ ਹੀ ਲੈ ਆਇਆ ਸੀਗਾ ਚਾਹ। ਲਓ ਜੀ, ਟ੍ਰੈਫਿਕ ਤਾਂ ਇੱਥੇ ਬਾਹਲਾ ਹੁੰਦਾ, ਕਾਫੀ ਟ੍ਰੈਫਿਕ ਆ। ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਜਿਹੜਾ ਰੋਡ ਚੱਲਦਾ ਪਿਆ ਟ੍ਰੈਫਿਕ ਇੱਧਰ ਦੇਖੋ।
ਆ ਬਾਈ ਆਪਣਾ ਪਿੱਛੇ ਬੈਠਾ, ਇੱਥੇ ਲੰਗਰ ਛਕਦਾ ਪਿਆ। ਇੱਧਰਲੇ ਪਾਸੇ ਤੁਹਾਨੂੰ ਦਿਖਾ ਕੇ ਲੈਣਾ ਥੱਲੇ, ਇੱਧਰਲੇ ਪਾਸੇ ਜਿਹੜਾ ਅੱਗੇ ਜਿਹੜਾ ਆ ਪੁਲ ਹੈਗਾ ਆ, ਪੁਲ ਤੁਹਾਨੂੰ ਦਿਖਾ ਕੇ ਲੈਣਾ। ਪਿੱਛੇ ਆਪਣੀਆਂ ਬੱਸਾਂ ਖੜੀਆਂ, ਬਸ ਤੁਰਨੇ ਵਾਲੀਆਂ ਹੀ ਆ। ਚਾਹ ਪ੍ਰਸ਼ਾਦਾ ਛਕ ਲਿਆ ਆ ਤੇ ਪਕੌੜੇ ਸੀਗੇ, ਚਾਹ ਤੇ ਪਕੌੜਿਆਂ ਦਾ ਲੰਗਰ ਸੀਗਾ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਕੇ ਲੈਣਾ ਥੱਲੇ ਜਿਹੜਾ ਆ ਪੁਲ ਬਣਿਆ ਵਾ ਸਾਹਮਣੇ, ਆ ਪੁਲ ਆ ਜੀ। ਪੁਲ ਦੇ ਥੱਲੇ ਉਹ ਨਹਿਰ ਜੀ ਨਿਕਲਦੀ ਉੱਧਰਲੇ ਪਾਸੇ ਦੇਖੋ, ਆ ਛੋਟੀ ਜੀ ਨਹਿਰ ਆ ਤੇ ਉਹ ਉੱਥੇ ਜਾਂਦੀ ਆ। ਉਹ ਦੇਖੋ ਕਿੰਨੀ ਉੱਚੀ ਪਹਾੜੀ ਆ, ਉਹ ਦੇਖੋ ਘਰ ਦੇਖੋ ਕਿੱਡਾ ਉੱਚਾ ਬਣਿਆ ਪਿਆ। ਭਾਈ ਸਾਹਿਬ ਤੁਸੀਂ ਖੁਦ ਸੋਚੋ, ਬਿਲਕੁਲ ਕੋਨੇ ਤੇ ਬਣਿਆ ਹੋਇਆ ਵਾ, ਬਹੁਤ ਖਤਰਨਾਕ ਆ। ਇੱਧਰ ਵੀ ਬਣਦਾ ਪਿਆ ਵਾ। ਹੱਲੇ ਕਿ ਇਸ ਏਰੀਆ ਦੇ ਵਿੱਚ ਲੈਂਡਸਲਾਈਡਸ ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਜ਼ਿਆਦਾ ਹੁੰਦੇ ਆ। ਬਿਲਕੁਲ ਕੋਨੇ ਤੇ ਉਹ ਸਾਹਮਣੇ ਦੇਖੋ ਪਹਾੜੀ ਤੇ ਘਰ ਬਣਾਇਆ ਹੋਇਆ ਹੈਗਾ ਵੀ ਇੱਥੇ ਬਿਲਕੁਲ ਰੋਡ ਦੇ ਦੇਖੋ, ਬਿਲਕੁਲ ਸਿਰ ਦੇ ਉੱਤੇ ਆ। ਕਿਆ ਬਾਤ ਹੈ, ਬਾਹਲੀ ਉੱਚੀ ਹੈ ਪਹਾੜੀ ਉਹ ਦੇਖੋ ਸਾਹਮਣੇ। ਇੱਧਰਲੇ ਪਾਸੇ ਭਾਈ ਕਹਿੰਦੇ ਨਵੀਂ ਬਿਲਡਿੰਗ ਬਣਦੀ ਪਈ ਆ। ਉਹ ਪਹਾੜੀਆਂ ਦੇਖੋ ਇੱਧਰ ਹੈਗੀਆਂ ਕਿੰਨੀ ਉੱਚੀਆਂ, ਉੱਧਰਲੀ ਪਹਾੜੀ ਵੀ ਕਿੰਨੀ ਉੱਚੀ ਆ, ਉੱਧਰ ਵੀ ਦੇਖੋ ਕਿੰਨੀ ਉੱਚੀ ਆ। ਇੱਧਰ ਜਿਹੜਾ ਵਾ ਲੰਗਰ ਹਾਲ ਆ, ਲੰਗਰ ਵਾਸਤੇ ਇੱਥੇ ਗੱਡੀਆਂ ਰੁਕਦੀਆਂ ਜੀ ਜਿਹੜੀਆਂ Hemkunt Sahib ਲਈ ਜਾਂਦੀਆਂ ਵਾ। ਆਹ ਦੇਖੋ ਲੰਗਰ ਸੇਵਾ ਹੇਮਕੁੰਟ ਤੇ ਬਦਰੀਨਾਥ ਮਾਰਗ। ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਠੀਕ ਹੈ ਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਸਾਰੀ ਸੰਗਤ ਨੂੰ ਭਾਈ ਚੜ੍ਹਦੀ ਕਲਾ ਵਾਹਿਗੁਰੂ ਬਖਸ਼ੇ। ਜੋ Hemkunt Sahib ਦੀ ਪਾਵਨ ਧਰਤੀ ਜਾ ਰਹੇ ਹੋ, ਇਹ ਲੰਗਰ ਜ਼ਿਲ੍ਹਾ ਬਰਨਾਲਾ, ਸੰਗਰੂਰ, ਪਿੰਡ ਕੋਰੜ ਸਾਪਾ 97 ਤੋਂ ਲੈ ਕੇ ਲਗਾਤਾਰ ਚੱਲਦੇ ਆ।
ਹਾਂਜੀ,
ਪੂਰਾ ਟਾਈਮ 20 ਮਈ ਤੋਂ ਚਾਲੂ ਹੋ ਜਾਂਦੇ ਆ, 11 ਅਕਤੂਬਰ ਤੱਕ 10 ਦੀ ਸਮਾਪਤੀ ਹੈ।
ਠੀਕ ਹੈ ਜੀ,
ਪੂਰਾ ਟਾਈਮ ਪੰਜਵੇਂ ਲੰਗਰ ਚੱਲਦਾ। ਸੰਗਤ ਵੱਧ ਆਵੇ ਘੱਟ ਆਵੇ, ਮੀਂਹ ਆਵੇ, ਲੰਗਰ ਚੱਲਦੇ ਰਹਿੰਦੇ ਆ।
ਠੀਕ ਹੈ ਜੀ,
ਗੁਰੂ ਦੀ ਕਿਰਪਾ, ਕੋਈ ਗ੍ਰਾਹੀ ਕਰਨ ਲੋੜ ਨਹੀਂ ਪੈਂਦੀ।
ਹਾਂਜੀ,
ਸੰਗਤ ਇੱਥੇ ਵਾਧੂ ਦੇ ਦਿੰਦੀ ਆ, ਮੁੱਕਦੇ ਹੀ ਨਹੀਂ, ਗੁਰੂ ਦੀ ਕਿਰਪਾ।
ਠੀਕ ਹੈ ਜੀ,
ਤੇ ਬਾਕੀ ਹੁਣ ਆਉਂਦਾ ਆਪਣਾ ਆ ਰਿਹਾ ਅਨੰਦਪੁਰ ਸਾਹਿਬ, 3.5 ਸਾਲ ਗੁਰੂ ਤੇਗ ਬਹਾਦਰ ਮਹਾਰਾਜ ਦਾ, ਉੱਥੇ ਲੰਗਰ ਚੱਲ ਰਿਹਾ।
ਹਾਂਜੀ, ਠੀਕ ਹੈ ਜੀ, ਠੀਕ। ਰਸਤਾ ਦੇਖੋ ਅੱਗੇ, ਉਹ ਪਹਾੜੀਆਂ ਦੇ ਵਿੱਚੋਂ ਦੀ ਘਾਟਾ ਹੋ ਕੇ ਜਾ ਰਿਹਾ ਭਾਈ ਰਸਤਾ। ਇੱਥੇ ਸਪੈਸ਼ਲ ਆ ਦੇਖੋ ਮਸ਼ੀਨਾਂ ਲੱਗੀਆਂ ਹੋਈਆਂ ਇੱਥੋਂ ਦੀ ਰਾਹ ਠੀਕ ਕਰਨ ਵਾਸਤੇ। ਇੱਥੋਂ ਰਾਹ ਠੀਕ ਕੀਤਾ ਗਿਆ ਜੀ। ਕਿੰਨਾ ਡੂੰਘਾ ਇੱਥੋਂ ਦੀ ਚੈੱਕ ਕਰੋ। ਉਹ ਭਾਈ ਸਾਹਿਬ ਇੱਥੇ Landslide ਹੋ ਕੇ ਹਟੀ ਆ। ਇੱਧਰਲੇ ਪਾਸਿਓਂ ਦੇਖੋ, ਉਹ ਤੁਸੀਂ ਦੇਖੋ ਉੱਧਰਲੇ ਪਾਸੇ ਸਾਰੀ Landslide ਹੋਈ ਆ ਇੱਥੋਂ ਤੱਕ ਪੂਰੀ। ਇੱਥੋਂ ਦੀ ਰਸਤਾ ਬੰਦ ਸੀਗਾ, ਹੁਣ ਦੁਬਾਰਾ ਚਲਾਇਆ ਗਿਆ। ਆ ਦੇਖੋ ਆ ਪੂਰੀ ਇੱਥੇ ਤੱਕ Landslide ਹੋਈ ਸੀਗੀ। ਉਹ ਦੇਖੋ ਕਿੰਨਾ ਨੀਵਾਂ ਭਾਈ ਥੱਲੇ ਦੇਖੋ, ਤਾਂ ਹੀ ਰਾਹ ਬੰਦ ਸੀਗਾ। ਇੱਥੇ ਵੀ Landslide ਸੀ, ਹੋਰ ਵੀ ਕਈ ਜਗ੍ਹਾ ਤੇ ਸੀ, ਇੱਥੇ ਵੀ ਸੀਗੀ ਭਾਈ। ਇਹ ਜੀ ਬਦਰੀਨਾਥ ਰੋਡ ਤੇ ਏਰੀਆ ਪੈਂਦਾ ਜੀ ਤੀਨ ਧਾਰਾ ਦੇਵ ਪ੍ਰਯਾਗ। ਸਾਹਮਣੇ ਜਿਹੜੀਆਂ ਤੁਸੀਂ ਤਿੰਨ ਬੱਸਾਂ ਦੇਖਦੇ ਜਾਣ ਡਈਆਂ ਵਾ, ਉਹ ਤਿੰਨੇ ਹੀ Hemkunt Sahib ਆਪਣੇ ਨਾਲ ਹੀ ਜਾ ਰਹੀਆਂ ਜੀ। ਪਹਿਲੀ ਬੱਸ ਗਈ, ਦੂਸਰੀ ਸਾਹਮਣੇ, ਤੀਸਰੀ ਆਪਣੀ ਜਿਹ 'ਚ ਬੈਠੇ ਆ, ਇਹ ਹੈਗੀ ਜੀ ਚੌਥੀ ਬੱਸ। ਚਾਰੋਂ ਦੀਆਂ ਚਾਰੋਂ ਬੱਸਾਂ ਜਿਹੜੀਆਂ ਆਪਾਂ ਇਕੱਠੀਆਂ ਹੀ ਜਿਹੜੀਆਂ Hemkunt Sahib ਨੂੰ ਜਾ ਰਹੀਆਂ ਜੀ ਯਾਤਰਾ ਤੇ। ਕੁਛ ਬੱਸਾਂ ਅੱਗੇ ਵੀ ਚੱਲ ਗਈਆਂ ਵਾ।
ਰੋਡ ਦੀ ਹਾਲਤ ਇੱਥੇ ਜਿਹੜੀ ਆ ਥੋੜੀ ਖਰਾਬ ਜਿਹੀ ਆ, ਟੁੱਟਿਆ ਹੋਇਆ ਰੋਡ ਆ। ਬੱਦਲ ਜਿਹੜਾ ਬਿਲਕੁਲ ਸਾਫ਼ ਹੈ। ਜਦੋਂ ਅਸੀਂ ਤੁਰੇ ਸੀਗੇ ਉਦੋਂ ਮੀਂਹ ਪੈ ਰਿਹਾ ਸੀਗਾ ਤੇ ਇਸ ਟਾਈਮ ਕੋਈ ਬਾਰਿਸ਼ ਦਾ ਮਾਹੌਲ ਨਹੀਂ ਆ, ਬੱਦਲ ਬਿਲਕੁਲ ਸਾਫ਼ ਹੈ ਨਾ ਜਮਾਂ ਹੀ। ਕਿਆ ਬਾਤ ਹੈ। ਥੱਲੇ ਨਹਿਰ ਦੇਖੋ, ਬੜੀ ਡੂੰਘੀ ਆ ਭਾਈ। ਹੋਟਲ ਦੇਖੋ ਬਿਲਕੁਲ ਐ ਨਾ ਕਿਨਾਰਿਆਂ ਤੇ ਹੀ ਬਣੇ ਹੋਏ ਆ ਪਹਾੜੀਆਂ ਦੇ। ਓਏ ਹੋਏ ਹੋਏ, ਬੜਾ ਰਸ਼ ਆ ਬਾਈ ਇੱਥੇ ਤਾਂ, ਕਾਫੀ ਰੋਡ ਤੇ ਰਸ਼ ਆ। ਰੋਡ ਜਿਹੜਾ ਕੱਲ੍ਹ ਹੀ ਖੁੱਲਿਆ ਹਲੇ, ਪਹਿਲਾਂ ਪਰਮਿਸ਼ਨ ਨਹੀਂ ਸੀਗੀ ਜਾਣ ਦੀ, ਚੇਤਾਵਨੀ ਤੇ ਸੀਗਾ, ਬੰਦ ਸੀਗਾ ਰੋਡ। ਲੈਮਨ ਸੋਡਾ ਦੇ ਰਹੇ ਨੇ, ਵਰਤਾ ਰਹੇ ਨੇ ਦੇਖੋ ਲੰਗਰ ਦੇ ਵਿੱਚ, ਉਹ ਭਾਈ ਸਾਹਿਬ ਸੇਵਾ ਕਰ ਰਹੇ ਨੇ। ਆਹ ਦੇਖੋ ਤੁਸੀਂ ਦੇਖ ਸਕਦੇ ਇੱਥੇ ਜਿਹੜੀ ਆ ਉਹ ਜਿਹੜੀ ਬੰਟੇ ਵਾਲੀ ਬੋਤਲ ਆ ਲੈਮਨ, ਉਹ ਵੀ ਬਣੀ ਹੋਈ ਆ। ਚੈੱਕ ਕਰਦੇ ਆ ਭਾਈ, ਟੇਸਟ ਕਰਕੇ ਦੱਸਦਾ ਤੁਹਾਨੂੰ ਕਿੱਦਾਂ ਦੀ ਆ। ਟੇਸਟ ਵੀ ਬਿਲਕੁਲ ਉੱਦਾਂ ਦਾ ਹੀ ਆ ਜਿੱਦਾਂ ਦਾ ਬੰਟੇ ਵਾਲੀ ਲੈਮਨ ਦੀ ਹੁੰਦਾ ਨਾ, ਬਿਲਕੁਲ ਉੱਦਾਂ ਦਾ ਹੀ ਟੇਸਟ ਆ। ਅੱਜ ਵੀ Landslide ਹੋ ਰਹੀ ਆ, ਉਹ ਦੇਖੋ ਸਾਹਮਣੇ ਉਥੋਂ ਉੱਪਰੋਂ ਦੀ ਪੱਥਰ ਗਿਰ ਰਹੇ ਆ ਭਾਈ ਸਾਹਿਬ। ਹੁਣੀ ਥੋੜੀ ਦੇਰ ਪਹਿਲਾਂ ਥੋੜਾ ਜਿਹਾ ਪੱਥਰ ਡਿੱਗਿਆ ਸੀਗਾ ਇੱਥੋਂ ਦੀ। ਆਹ ਸਾਹਮਣੇ ਹੋ ਰਹੀ ਜੀ Landslide, ਦੇਖੋ ਤੁਸੀਂ ਲਾਈਵ Landslide ਦੇਖੋ ਜੀ। ਥੱਲੇ ਦੇਖੋ ਕੰਮ ਵੀ ਚੱਲਦਾ ਪਿਆ, ਸਾਫ ਸਫਾਈ, ਉੱਪਰ ਪੱਥਰ ਗਿਰ ਰਹੇ ਆ। ਆਹ ਦੇਖੋ ਇੱਧਰ ਵੀ ਹੋਇਆ ਸੀ, ਚੈੱਕ ਕਰੋ। ਆਹ ਦੇਖੋ, ਆਹ ਜਿੰਨਾ ਪੱਥਰ ਆ ਸਾਰਾ ਉੱਪਰੋਂ ਹੀ ਆਇਆ ਵਾ। ਚੈੱਕ ਕਰੋ ਭਾਈ ਸਾਹਿਬ, ਕਿਆ ਬਾਤ ਹੈ। ਆ ਉੱਪਰੋਂ ਦੀ ਡਿੱਗਦੇ ਪਏ, ਥੋੜਾ ਜਿਹਾ ਇੱਕ ਪੱਥਰ ਡਿੱਗਿਆ ਵੀ ਸੀਗਾ ਭਾਈ, ਇਸ ਕਰਕੇ ਹੌਲੀ ਹੌਲੀ ਲੰਘਾਉਂਦੇ ਪਏ ਆ, ਤਾਂ ਕਰਕੇ ਜਾਮ ਲੱਗਿਆ ਹੋਇਆ। ਆਹ ਦੇਖੋ ਇੱਧਰਲੇ ਪਾਸੇ ਆਹ ਸਾਰਾ ਦਾ ਸਾਰਾ Landslide ਦਾ ਹੀ ਪੱਥਰ ਆ।
ਆ ਗਿਆ, ਆ ਗਿਆ, ਦੇਖੋ
ਆਹ ਦੇਖੋ ਕੰਮ ਚੱਲਦਾ ਪਿਆ ਵਾ। ਓਹੋ, ਆਹ ਦੇਖੋ ਕਿੰਨਾ ਪੱਥਰ ਡਿੱਗਿਆ ਉੱਪਰੋਂ ਦੀ, ਕਿਆ ਬਾਤ ਆ। ਸਫਾਈ ਚੱਲਦੀ ਪਈ ਆ ਹੱਲੇ ਭਾਈ, ਕੰਮ ਚੱਲਦਾ ਪਿਆ ਵਾ। ਅੱਜ ਤੁਹਾਨੂੰ Landslide ਦਿਖਾਤੀ ਜੀ ਕਿੱਥੇ ਦੀ ਹੋਈ ਸੀਗੀ। ਹੱਲੇ ਹੋਰ ਵੀ ਅੱਗੇ ਹੋ ਸਕਦਾ ਵਾ ਸਾਨੂੰ ਇਦਾਂ ਦੀਆਂ ਜਗ੍ਹਾ ਮਿਲੇ ਜਿੱਥੇ ਜਿੱਥੇ Landslide ਹੋਈ ਸੀਗੀ। ਇਹ ਇਸ ਟਾਈਮ ਆਪਾਂ ਗੋਬਿੰਦਪੁਰਮ ਚ ਪਹੁੰਚ ਗਏ ਆ ਤੇ ਪ੍ਰਯਾਗਰਾਜ ਦਾ ਏਰੀਆ ਜੀ ਗੋਬਿੰਦਪੁਰਮ। ਇੱਥੇ ਇੱਕ ਦੁਕਾਨ ਆਈ ਸੀਗੀ ਹੋਟਲ ਦੇ ਬਾਹਰ ਜਿੱਦਾਂ ਲਿਖਿਆ ਹੋਇਆ ਵਾ। ਆਹ ਦੇਖੋ ਬਦਰੀਨਾਥ ਮਾਰਗ ਆ ਜੀ। ਇੱਥੇ ਜਿਹੜੇ ਬਾਹਰ ਹੋਟਲ ਬਣੇ ਆ ਉਹ ਉਹਨਾਂ ਦੇ ਬਾਹਰ ਲਿਖਿਆ ਹੋਇਆ ਸਾਰਾ, ਕਿਉਂਕਿ ਨੈੱਟ ਤਾਂ ਇੱਥੇ ਜਿਹੜਾ ਪ੍ਰੋਪਰ ਵਰਕ ਨਹੀਂ ਕਰਦਾ ਸਾਡਾ, ਕਿਉਂਕਿ ਮੂਵ ਕਰਦੇ ਪਏ ਆ।
ਹਾਂਜੀ।
ਤੋ ਥੱਲੇ ਦੇਖੋ ਚੈੱਕ ਕਰੋ ਭਾਈ ਸਾਹਿਬ ਕਿੰਨਾ ਨੀਵਾਂ ਆ ਸਾਰਾ ਇਲਾਕਾ, ਪੂਰਾ ਨੀਵਾਂ ਬਣਿਆ ਹੋਇਆ। ਹਾਂਜੀ ਭਾਜੀ,
ਥੱਲੇ ਕਿੰਨਾ ਘਰ ਉੱਚਾ, ਕਿੰਨਾ
ਆ ਫੜਿਆ
ਓਹੋ
ਘਰ ਆ ਥੱਲੇ।
ਕਿਆ ਬਾਤ ਹੈ। ਪੂਰਾ ਏਰੀਆ ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਲੱਗਦਾ ਪਿਆ ਹੈਗਾ, ਭਾਵੇਂ ਨੀਵਾਂ ਬਣਿਆ, ਨਹਿਰ ਹੀ ਦੇ ਥੱਲੇ ਨਾਲ ਨਾਲ ਹੀ ਬਣਿਆ ਹੋਇਆ। ਉਹ ਦੇਖੋ ਜਦੋਂ ਪਾਣੀ ਵੱਜ ਜਾਂਦਾ ਹੋਣਾ ਇੱਥੇ ਦੇ ਇਲਾਕੇ ਡੁੱਬ ਜਾਂਦੇ ਹੋਣੇ, ਘਰ ਘੁਰ ਡੁੱਬ ਜਾਂਦੇ ਹੋਣੇ ਬਾਈ।
ਕੀ ਬਾਤ ਹੈ। ਉਹ ਆਹ ਵਾਲੇ ਪੁਲ ਤੋਂ ਨਿਕਲਣਾ ਆਪਾਂ। ਦੇਖੋ, ਉਹ ਸਾਹਮਣੇ ਆਪਣੀਆਂ ਗੱਡੀਆਂ ਜਾ ਰਹੀਆਂ ਵਾ, 1, 2, 3, ਆਪਣੀ ਚੌਥੀ। ਧਿਆਨ ਨਾਲ ਆਂਟੀ ਜੀ, ਧਿਆਨ ਨਾਲ। ਓ ਹੋ ਹੋ, ਥੱਲੇ ਚੈੱਕ ਕਰੋ ਪਾਣੀ ਦਾ ਬਹਾਵ ਕਿੰਨਾ ਜ਼ਿਆਦਾ। ਨਹਿਰ ਦੇਖੋ ਕਿੱਡੀ ਲੰਬੀ ਦੂਰ ਤੱਕ ਬਾਈ। ਨਾਲ ਹੀ ਇੱਧਰ ਕਿੰਨਾ ਉੱਚਾ ਪਹਾੜੀ ਆ। ਹਿਮਾਲਿਆ ਰੈਸਟੋਰੈਂਟ ਦੇਖੋ, ਕਿੱਥੇ ਰੈਸਟੋਰੈਂਟ ਬਣਾਇਆ। ਦੇਖੋ, ਤਰਪਾਲਾਂ ਹੀ ਪਾ ਪਾ ਕੇ ਕਿੱਧਰ ਲਟਕਾਇਆ ਹੋਇਆ ਵਾ। ਉਹ ਦੇਖੋ, ਸੜਕ ਟੁੱਟ ਗਈ ਇੱਥੋਂ। ਉਹ ਭਾਈ ਸਾਹਿਬ, ਦੇਖੋ, ਕਿਆ ਬਾਤ ਹੈ। ਦੇਖੋ, ਸੜਕ ਹੀ ਟੁੱਟ ਗਈ ਪੂਰੀ। ਕਿੰਨਾ ਖਤਰਨਾਕ ਮਾਹੌਲ ਹੋਏਗਾ ਕੁਛ ਦਿਨ ਪਹਿਲਾਂ ਤੱਕ ਜਦੋਂ ਬੰਦ ਸੀਗਾ, ਹੁਣ ਤਾਂ ਚਲੋ ਰਾਹ ਖੁੱਲ ਗਏ ਆ। ਉਹ ਦੇਖੋ, ਇੱਧਰਲੇ ਪਾਸੇ ਤੇ ਪਹਾੜ ਦਾ ਜਿੱਦਾਂ ਪੂਰਾ ਕੱਟਿਆ ਹੋਇਆ ਆ ਪਹਾੜ ਆ, ਜਿੱਦਾਂ ਇੱਥੋਂ ਕਟਿੰਗ ਹੀ ਹੋ ਗਈ ਆ। ਦੇਖੋ, ਦੇਖ ਸਕਦੇ ਹੋ ਕਿੱਦਾਂ ਦਾ ਪਹਾੜ ਆ। ਉਹ ਇੱਥੋਂ ਵੀ ਆ ਦੇਖੋ Landslide ਹੋਈ ਆ। ਆਹ ਦੇਖੋ, ਥੱਲੇ ਮਿੱਟੀ ਗਈ ਆ ਇੱਥੋਂ ਦੀ। ਆਹ ਦੇਖੋ, ਤੁਸੀਂ ਦੇਖ ਸਕਦੇ ਇੱਥੇ ਵੀ Landslide ਹੋਈ ਆ। ਪੱਥਰ ਸਾਰੇ Landslide ਦੇ ਹੀ ਆ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਆਹ ਦੇਖੋ, ਆਹ ਦੇਖੋ ਕਿੱਡੇ ਕਿੱਡੇ ਪੱਥਰ ਡਿੱਗੇ ਭਾਈ। ਆਹ ਦੇਖੋ, ਆਹ ਸਾਰੀ ਇਹ Landslide ਦੇ ਹੀ ਪੱਥਰ ਡਿੱਗੇ। ਉਹ ਦੇਖੋ, ਪੂਰੀ ਸੜਕ ਸਾਫ਼ ਕਰ ਦਿੱਤੀ ਪ੍ਰਸ਼ਾਸਨ ਨੇ, ਤਾਂ ਹੀ ਰੋਡ ਚੱਲਿਆ। ਬਹੁਤ ਜਗ੍ਹਾ ਜਗ੍ਹਾ ਤੇ, ਕਈ ਜਗ੍ਹਾ ਤੇ Landslide ਹੋਈ। ਇਹ ਨਹੀਂ ਵੀ ਇੱਕ ਜਗ੍ਹਾ ਤੇ ਹੋਈ, ਖਾਸ ਕਈ ਜਗ੍ਹਾ ਤੇ ਨਹੀਂ, ਥੋੜੀ ਥੋੜੀ ਦੂਰੀ ਤੇ ਬਹੁਤ ਸਾਰੀ Landslide ਹੋਈ ਸੀ। ਤਾਂ ਹੀ ਤਾਂ 4-5 ਦਿਨ ਜਿਹੜਾ ਰਾਹ ਬੰਦ ਰਿਹਾ, ਇੰਨਾ ਟਾਈਮ ਲੱਗਿਆ ਸਾਫ਼ ਕਰਨ ਨੂੰ। ਕਈ ਕਈ ਜਗ੍ਹਾ ਤੇ ਤਾਂ ਦੱਸਦੇ ਪਏ ਸੀ ਵੀ ਜਿਹੜੀ ਸੜਕ ਹੀ ਪੂਰੀ ਖਰਾਬ ਹੋ ਗਈ, ਬਹਿ ਗਈ ਪੂਰੀ, ਉਹ ਮੁੜ ਕੇ ਸੈੱਟ ਕੀਤੀਆਂ ਵਾ ਸਾਰੀਆਂ। ਅੱਗੇ ਜਾ ਕੇ ਦੇਖਦੇ ਸ਼ਾਇਦ ਕੁਛ ਨਾ ਕੁਛ ਹੋਰ ਹੋਵੇ। ਪਿੱਛੇ ਵੀ ਕਾਫੀ ਸਾਰੀ Landslide ਸੀ ਜਿਹੜੀ ਆਪਾਂ ਤੁਹਾਨੂੰ ਦਿਖਾ ਵੀ ਨਹੀਂ ਪਾਏ ਸੀਗੇ। ਉਹ ਪੁਲ ਦੇ ਉੱਤੋਂ ਗੱਡੀ ਨਿਕਲਦੀ ਵੀ ਇਸ ਟਾਈਮ।
ਦੋਸਤੋ, ਅਸੀਂ ਇਸ ਟਾਈਮ Hemkunt Sahib ਵੱਲ ਵੱਧ ਰਹੇ ਹਾਂ ਔਰ ਸਾਡਾ ਜਿਹੜਾ ਸਫ਼ਰ ਹੈ, ਬਹੁਤ ਹੀ ਸੁਹਾਣਾ ਸਫ਼ਰ ਹੈ। ਜਦੋਂ ਅਸੀਂ ਚੱਲੇ ਸੀ, ਸਾਨੂੰ ਥੋੜ੍ਹੀ ਥਕਾਵਟ ਮਹਿਸੂਸ ਹੋਈ, ਲੇਕਿਨ ਜਦੋਂ ਰਾਹ ਦੇ ਜਿਹੜੇ ਨਜ਼ਾਰੇ ਆ, ਪਹਾੜ ਹੈ, ਬਹੁਤ ਵੱਡੇ ਵੱਡੇ ਪਹਾੜ ਹੈ ਔਰ ਜਿੰਨੇ ਵੱਡੇ ਪਹਾੜ ਆ, ਉਨੀਆਂ ਹੀ ਇੱਥੇ ਖਾਈ ਬਹੁਤ ਡੂੰਘੀਆਂ ਹੈਗੀਆਂ ਨੇ। ਔਰ ਸੰਗਤ ਦੇ ਨਾਲ ਅਸੀਂ ਸਿਮਰਨ ਕਰਦੇ ਹੋਏ, ਪਰਮਾਤਮਾ ਨੂੰ ਯਾਦ ਕਰਦੇ ਹੋਏ ਆਪਣੇ ਸਫ਼ਰ ਵੱਲ ਅੱਗੇ ਵਧ ਰਹੇ ਹਾਂ।
ਹਲੋ ਜੀ, ਰਾਤ ਦੇ 8:45 ਹੋ ਗਏ ਜੀ ਤੇ 8:45 ਵਜੇ ਆਪਾਂ ਪਹੁੰਚ ਗਏ ਜੀ ਨਗਰਾਸੂ ਗੁਰਦੁਆਰਾ ਹੈਗਾ ਜੀ, ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਤੇ ਇੱਥੇ ਸਾਰੇ ਆ ਗਏ ਜੀ, ਲੰਗਰ ਲੰਗਰ ਛਕੂਗੇ, ਫਰੈਸ਼ ਫਰੁਸ਼ ਹੋਊਗੇ ਤੇ ਫੇਰ ਅੱਗੇ ਆਪਾਂ ਚਾਲੇ ਪਾਉਂਦੇ ਹਾਂ। ਰਾਤ ਦਾ ਟਾਈਮ ਹੋ ਗਿਆ ਜੀ, ਕਾਫੀ ਦੇਰ ਦੇ ਲਗਾਤਾਰ ਹੀ ਤੁਰਦੇ ਪਏ ਆ। ਤੇ ਆਹ ਹੈਗਾ ਜੀ ਇੱਧਰ ਗੁਰਦੁਆਰਾ ਸਾਹਿਬ ਤੇ ਇੱਧਰ ਬਾਥਰੂਮ ਵਗੈਰਾ ਵੀ ਬਣੇ ਆ। ਸਾਰੀ ਸੰਗਤ ਜਿਹੜੀ ਇੱਧਰ ਪਹੁੰਚ ਗਈ ਆ ਤੇ ਥੋੜੀ ਦੇਰ ਹੀ ਰੁਕਣਾ ਇੱਥੇ, ਲੰਗਰ ਲੰਗਰ ਛਕ ਕੇ ਤੇ ਆਪਾਂ ਨਾਲ ਹੀ ਫਟਾਫਟ ਨਿਕਲ ਜਾਣਾ। ਇੱਧਰਲੇ ਪਾਸੇ ਵੀ ਲੰਗਰ ਹਾਲ ਹੈਗਾ, ਤੁਸੀਂ ਦੇਖ ਸਕਦੇ ਆ, ਲੰਗਰ ਛਕਦੇ ਆ ਤੇ ਇੱਧਰਲੇ ਪਾਸੇ ਵੀ ਲੰਗਰ ਛਕਦੇ ਆ ਜੀ।
ਦੇਖੋ ਜੀ, ਇੱਧਰ ਵੀ Landslide ਦੇਖੋ, ਕਿੱਦਾਂ ਵੱਡੇ ਵੱਡੇ ਪੱਥਰ ਡਿੱਗੇ ਆ। ਬਹੁਤ ਜ਼ਿਆਦੀਆਂ Landslide ਹੋਈਆਂ ਇਸ ਵਾਰੀ 2025 ਦੇ ਵਿੱਚ, ਤਾਂ ਹੀ ਰਾਸਤੇ ਬੰਦ ਸੀਗੇ। 4-5 ਦਿਨ ਰਾਹ ਬੰਦ ਰਿਹਾ ਜੀ। ਆਹ ਦੇਖੋ, ਇੱਥੇ ਵੀ Landslide ਹੋਈ ਸੀਗੀ। ਆਹ ਦੇਖ ਸਕਦੇ ਪੱਥਰ ਕਿੱਡੇ ਕਿੱਡੇ ਥੱਲੇ ਡਿੱਗੇ ਵਾ। ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਕਿੰਨੀ ਜ਼ਿਆਦਾ ਮਿੱਟੀ ਥੱਲੇ ਆਈ ਉਹ ਪੱਥਰਾਂ ਦੇ ਨਾਲ ਪੂਰੀ। ਇਹ ਪੂਰੀ ਸੜਕ ਤੇ ਫੈਲੀ ਹੋਈ ਸੀ, ਪੂਰੀ ਸੜਕ ਸਾਫ਼ ਕੀਤੀ ਉਹਨਾਂ ਨੇ, ਤਾਂ ਹੀ ਤਾਂ ਸਾਰੇ ਰਾਸਤੇ ਬੰਦ ਹੋਏ ਸੀਗੇ। ਬਹੁਤ ਜ਼ਿਆਦਾ ਰਾਹ ਖਰਾਬ ਹੋਏ ਪਏ ਆ, ਟੁੱਟੇ ਵੀ ਪਏ ਆ। ਹੌਲੀ ਹੌਲੀ ਬੱਸ ਜਾ ਰਹੀ ਆਪਣੀ, ਹੌਲੀ ਹੌਲੀ। ਓ ਭਾਈ ਸਾਹਿਬ, ਬਹੁਤ Landslide ਹੋਈ ਇਸ ਵਾਰੀ। ਮੀਂਹ ਵੀ ਕਿਉਂਕਿ ਬਹੁਤ ਜ਼ਿਆਦਾ ਲਗਾਤਾਰ ਪਏ ਸੀ, ਤੁਹਾਨੂੰ ਜਿੱਦਾਂ ਪਤਾ ਹੀ ਹੈ, ਲਗਾਤਾਰ ਪਈ ਜਾਂਦੇ ਸੀ, ਮੀਂਹ ਪਈ ਜਾਂਦੇ ਸੀ, ਹਟਦੇ ਵੀ ਨਹੀਂ ਸੀ। ਉਹਦੇ ਕਰਕੇ ਆਹ ਦੇਖ ਲਓ ਕਿੰਨੀ Landslide ਹੈ। ਇਹ ਤਾਂ ਸੜਕ ਸਾਫ਼ ਕੀਤੀ ਹੋਈ ਇਹਨਾਂ ਨੇ, ਕੋਨੇ ਕੋਨੇ ਵਾਲੀ, ਕੋਈ ਸਾਈਡ ਤੇ ਹਟਾਤੇ ਆ। ਇੱਥੋਂ ਪਤਾ ਲੱਗਦਾ ਕਿੱਥੇ ਕਿੱਥੇ Landslide ਹੋਈ ਸੀਗੀ। ਓ ਹੋ ਹੋ, ਆਹ ਦੇਖੋ, ਆਹ ਤਾਂ ਤਾਜ਼ੀ ਤਾਜ਼ੀ ਹੋਈ ਹੈ ਇੱਥੇ ਤਾਂ। ਦੇਖੋ ਭਾਈ ਸਾਹਿਬ, ਦੇਖੋ Landslide ਦੇਖੋ ਕਿੱਡੀ ਵੱਡੀ ਹੋਈ ਆ। ਇਹ ਤਾਜ਼ੀ ਤਾਜ਼ੀ ਹੋਈ ਆ ਉੱਪਰ। ਉਹ ਭਾਈ ਸਾਹਿਬ, ਪੂਰਾ ਪੂਰਾ ਪਹਾੜ ਹੀ ਥੱਲੇ ਆਇਆ ਪਿਆ। ਬੜਾ ਹੀ ਖਤਰਨਾਕ Landslide ਆ ਇੱਥੇ। ਪਿੱਛੇ ਵੀ ਬਹੁਤ ਵੱਡੇ ਵੱਡੇ ਪੱਥਰ ਸੀਗੇ, ਬਹੁਤ ਜ਼ਿਆਦਾ ਵੱਡੇ ਵੱਡੇ। ਓਏ ਭਾਈ ਸਾਹਿਬ, ਕਿੱਦਾਂ ਹਿਲਦੀ ਜਾਂਦੀ ਬੱਸ ਪੂਰੀ ਐਨ। ਇਸ ਸਾਈਡ ਤੇ ਬਹੁਤ ਤਗੜੀ Landslide ਹੋਈ ਆ। ਚੈੱਕ ਕਰੋ, ਪੂਰੀ ਪੂਰੀ ਮਿੱਟੀ ਸੜਕ ਤੇ ਆਈ ਹੋਈ ਆ। ਆਹ ਦੇਖੋ ਕਿੰਨਾ ਖਤਰਨਾਕ, ਕਿੰਨਾ ਖਤਰਨਾਕ ਕੰਮ ਹੋਇਆ ਪਿਆ ਇੱਥੇ। ਦੇਖੋ ਜਰਾ, ਆਹ ਦੇਖ ਸਕਦੇ ਤੁਸੀਂ ਭਾਈ ਸਾਹਿਬ, ਆਹ ਤਾਂ ਤਾਜ਼ੀ Landslide ਹੋਈ ਆ। ਦੇਖੋ, ਓਏ ਹੋਏ ਹੋਏ, ਓਏ ਹੋਏ, ਮਿੱਟੀ ਦੇ ਉੱਤੇ ਜਾਣ ਡਈ ਆ, ਪੱਥਰਾਂ ਦੇ ਉੱਤੇ ਜਾਣ ਡਈ ਆ ਗੱਡੀ। ਇੱਥੇ ਤਾਂ ਹਲੇ ਸਹੀ ਤਰੀਕੇ ਨਾਲ ਸਫਾਈ ਵੀ ਨਹੀਂ ਕੀਤੀ ਉਹਨਾਂ ਨੇ। ਇਹ ਤਾਂ ਤਾਜ਼ੀ ਤਾਜ਼ੀ Landslide ਹੋਈ ਆ। ਓ ਭਾਈ ਸਾਹਿਬ, ਬਾਹਲਾ ਹੀ ਰੋਡ ਖਰਾਬ ਆ ਇੱਥੋਂ ਦਾ। ਚੈੱਕ ਕਰੋ, ਓਏ ਹੋਏ ਹੋਏ। ਇੱਥੋਂ ਦੀ ਵੀ ਪੂਰੀ ਦੀ ਪੂਰੀ Landslide ਹੋਈ। ਸਪੈਸ਼ਲ ਰਾਹ ਬਣਾਇਆ ਉਹਨਾਂ ਨੇ ਕੱਟ ਕੇ, ਸਾਰਾ ਪਹਾੜ ਥੱਲੇ ਆ ਚੁੱਕਾ ਸੀ ਇੱਥੋਂ। ਦੇਖੋ ਉੱਪਰ ਵੀ, ਉਹ ਆ ਵੀ ਪੂਰਾ ਪਹਾੜ ਦੇਖੋ, ਸਪੈਸ਼ਲ ਕੱਟ ਕੇ ਬਣਾਇਆ ਹੁਣ ਦੇਖੋ। ਓਹੋ, ਬੜੇ ਆਰਾਮ ਨਾਲ ਹੌਲੀ ਹੌਲੀ ਬੱਸ ਜਾ ਰਹੀ ਹੈ ਬਾਈ। ਬਹੁਤ ਹੀ ਖਤਰਨਾਕ ਕੰਮ ਹੋਇਆ ਪਿਆ ਸੀ ਇੱਥੇ ਦਾ। ਸੈੱਟ ਹੋਇਆ ਰਸਤਾ ਬੜੀ ਮੁਸ਼ਕਿਲ ਨਾਲ। ਇਹ ਵੀ ਪ੍ਰੋਪਰ ਤਰੀਕੇ ਨਾਲ ਰਾਹ ਨਹੀਂ ਬਣਿਆ, ਕੱਚਾ ਕੱਚਾ ਜਿਹਾ ਰਾਹ ਆ।
ਆ ਦੇਖੋ ਜੀ, ਓਹੋ, ਆ ਲਓ ਜੀ, ਇੱਥੇ uttrakhand police ਦਾ ਬੈਰੀਅਰ ਲੱਗਾ ਜੀ, ਇੱਥੋਂ ਵਾਪਸ ਭੇਜਤੀਆਂ ਸਾਰੀਆਂ। ਆ ਪੀਪਲ ਕੋਟੀ ਦੇਖੋ ਜੀ, ਆ ਪੁਲਿਸ ਦਾ ਇੱਥੇ ਬੈਰੀਅਰ ਲੱਗਾ ਹੋਇਆ ਜੀ। ਜਿੰਨੀਆਂ ਆਪਣੀਆਂ ਗੱਡੀਆਂ ਸੀ ਸਾਰੀਆਂ ਵਾਪਸ ਭੇਜਤੀਆਂ ਵਾ। ਟਾਈਮ ਹੋ ਗਿਆ ਜੀ 12:30 ਵਜੇ ਦਾ ਰਾਤ ਦਾ, ਤੇ ਪਿਛਲੇ 15 ਤੋਂ 20 ਮਿੰਟ ਤੋਂ ਗੱਡੀਆਂ ਇੱਥੇ ਹੀ ਖੜੀਆਂ ਸੀਗੀਆਂ। ਕਹਿੰਦੇ ਅੱਗੇ ਨਹੀਂ ਜਾਊਗੀ ਗੱਡੀ। ਆਹ ਬੈਰੀਅਰ ਲੱਗਾ ਹੋਇਆ ਜੀ ਇੱਥੇ ਪੀਪਲ ਕੋਟੀ ਦਾ। ਰਾਤੀ 10:30 ਵਜੇ ਤੋਂ ਬਾਅਦ ਕਹਿੰਦੇ ਐਂਟਰੀ ਨਹੀਂ ਹੈਗੀ। ਕਾਫੀ ਟਾਈਮ ਇਹਨਾਂ ਨੇ ਮਨਾਇਆ ਪਰ ਉਹ ਨਹੀਂ ਮੰਨੇ ਭਾਈ ਸਾਹਿਬ, ਕਹਿੰਦੇ ਵਾਪਸ ਜਾਓ। ਇੱਥੋਂ ਸਿਰਫ 6 ਕਿਲੋਮੀਟਰ ਦੂਰ ਆ ਜਿੱਥੇ ਆਪਾਂ ਸਟੇ ਕਰਨੀ ਸੀ ਗੁਰਦੁਆਰੇ, ਕਹਿੰਦੇ ਭਾਈ ਸਾਹਿਬ। ਆਹ ਮੋੜ ਦਿੱਤੀਆਂ ਬੱਸ ਗੱਡੀਆਂ। ਹੁਣ ਆਪਾਂ ਕਿੱਥੇ ਸਟੇ ਕਰਾਂਗੇ ਹੁਣ? ਅੱਛਾ, 1 ਕਿਲੋਮੀਟਰ ਪਿੱਛੇ ਗੁਰਦੁਆਰਾ ਜੀ। ਆ ਲਓ, ਗੱਡੀਆਂ ਮੋੜਤੀਆਂ ਵਾਪਸ।
ਆਇਓ ਜੀ,
ਚਲੋ, ਨਹੀਂ ਮੰਨੇ। ਬਹੁਤ ਦੇਰ ਦੇ ਖੜੇ ਸੀਗੇ ਇੱਥੇ, ਮੈਂ ਕਿਹਾ ਜਾ ਕੇ ਦੇਖ ਕੇ ਆਵਾਂ ਕੀ ਚੱਕਰ ਆ। ਤੇ ਮੂਹਰੇ ਤਾਂ ਬੈਰੀਅਰ ਲਾਇਆ ਹੋਇਆ ਵਾ। ਆਇਓ, ਗੱਡੀਆਂ ਹੁਣ ਵਾਪਸ ਹੀ ਮੁੜੂਗੀਆਂ। ਚਲੋ ਜੀ, ਚਲੋ ਆਇਓ ਜੀ, ਅੰਦਰ ਚੱਲਦੇ ਆ। ਚਲੋ ਆ ਲਓ ਜੀ, ਬੈਰੀਅਰ ਤੋਂ ਆਪਾਂ ਪਿੱਛੇ ਹੈਗੇ, ਥੋੜਾ ਜਿਹਾ ਹੀ ਪਿੱਛੇ ਆ ਗਏ, ਵਾਪਸ ਆ ਗਏ। ਇੱਥੇ ਇੱਕ ਕਹਿੰਦੇ ਗੁਰਦੁਆਰਾ ਸਾਹਿਬ ਹੈਗਾ, ਇੱਥੇ ਜਿਹੜੇ ਆ ਰੂਮ ਮਿਲ ਜਾਣੇ ਆ। ਆਹ ਇੱਥੋਂ ਆ ਜਿਹੜੀਆਂ ਬਰੀਕ ਜਿਹੀਆਂ ਪੌੜੀਆਂ, ਇੱਥੋਂ ਦੀ ਉੱਪਰ ਚੜ੍ਹ ਕੇ ਇੱਥੇ ਬੱਸ ਰੋਕ ਲਈ ਹੈ ਜੀ। ਅੱਗੇ ਜਾਣ ਨਹੀਂ ਦਿੱਤਾ ਉਹਨਾਂ ਨੇ, ਕਹਿੰਦੇ ਵਾਪਸ ਚਲੇ ਜਾਓ, ਰਾਤ ਦਾ ਟਾਈਮ ਆ ਤੇ ਖਤਰਾ ਜ਼ਿਆਦਾ ਆ। ਤੇ ਇੱਥੋਂ ਦੀ ਉੱਪਰ ਜਾ ਕੇ ਦੇਖਦੇ ਆ, ਮੈਂ ਤੁਹਾਨੂੰ ਦਿਖਾਉਂਦਾ ਵਾਂ ਕਿੱਥੇ ਜਾਂਦੇ ਆ। ਹਲੋ ਜੀ, ਗੁਰਦੁਆਰਾ ਸਾਹਿਬ ਜਿਹੜਾ ਰੂਮ ਦੇ ਦਿੱਤਾ ਆ, ਜਾ ਕੇ ਦੇਖਦੇ ਆ। ਉਹਨਾਂ ਨੇ ਅਲਾਟ ਕੀਤਾ, ਇੱਕ ਇੱਕ ਬੱਸ ਦੇ ਹਿਸਾਬ ਨਾਲ ਰੂਮ ਦਿੱਤੇ ਆ। ਇੱਕ ਆਹ ਡੋਰ ਲੱਗਾ, ਇੱਕ ਆਹ ਸਾਹਮਣੇ ਇੱਧਰ ਡੋਰ ਲੱਗਾ। ਇੱਧਰਲੀ ਸਾਈਡ ਤੇ ਤਾਂ ਤੁਸੀਂ ਦੇਖ ਸਕਦੇ ਆ ਪੂਰੀ ਖੇਤੀਬਾੜੀ ਵਾਲਾ ਮਾਹੌਲ ਹੋਇਆ ਪਿਆ ਵਾ। ਇੱਥੇ ਸਾਰੇ ਜਿਹੜੇ ਆ ਗੱਦੇ ਗੁੱਦੇ ਵਿਛਾਏ ਜਾ ਰਹੇ ਆ। ਆਹ ਰੂਮ ਹੈਗਾ ਜੀ, ਆਪਣੀ ਬੱਸ ਦੀ ਸੰਗਤ ਇਸ ਰੂਮ ਦੇ ਵਿੱਚ ਆ ਗਈ ਆ ਹੁਣ। ਤੇ ਇਦਾਂ ਦਾ ਰੂਮ ਹੈਗਾ ਜੀ, ਸਾਰੇ ਗੱਦੇ ਗੁੱਦੇ ਲਾਤੇ ਆ। ਆਹ ਲਓ ਜੀ, ਓਕੇ ਰਿਪੋਰਟ ਹੋ ਗਈ ਹੈ, ਸਾਰਿਆਂ ਦੇ ਸੌਣ ਦਾ ਪ੍ਰਬੰਧ ਹੋ ਗਿਆ ਜੀ। ਸਾਰੇ ਪਾਸੇ ਤੁਸੀਂ ਦੇਖ ਸਕਦੇ ਗੱਦੇ ਗੁੱਦੇ ਲੱਗੇ ਆ, ਕੰਬਲ ਲੱਗ ਗਏ ਆ। ਇੱਥੇ ਹੀ ਖਤਮ ਕਰਦੇ ਆ ਜੀ ਬਲੌਗ ਨੂੰ, ਤੇ ਮਿਲਦੇ ਆ ਜੀ ਤੁਹਾਨੂੰ ਸਵੇਰ ਨੂੰ ਨੈਕਸਟ ਡੇ ਤੇ। ਚਲੋ ਤਦ ਤੱਕ ਚੰਗਾ, ਬਾਏ ਬਾਏ, ਟੇਕ ਕੇਅਰ ਜੀ, ਇੰਜੋਏ।